ਅੰਬਰਾਂ ਦੀ ਚਾਦਰ ਉੱਤੇ ਵਸਲਾਂ ਦਾ ਰੰਗ ਪੁਰਾਣਾ, ਦੋ ਕੁ ਬੂੰਦਾਂ ਬਿਰਹੋਂ ਅੱਗੇ ਹਾਮੀ ਨਾ ਭਰੇ ਨਿਮਾਣਾ। ਵਿਖੜੇ ਜੇ ਪੈਂਡੇ ਸੱਜਣਾ, ਵਿਖੜੇ ਜੇ ਪੈਂਡੇ ਸੱਜਣਾ, ਮਸਲਾ ਬਸ ਦੂਰੀ ਏ। ਸਫ਼ਰਾਂ ਤੇ ਰੂਹਾਂ ਸੱਜਣਾ, ਸਫ਼ਰਾਂ ਤੇ ਰੂਹਾਂ ਸੱਜਣਾ, ਤੁਰਨਾ ਮਜਬੂਰੀ ਏ। ਬਾਲਣ ਸੀ ਰੋਗ ਹੱਡਾਂ ਦਾ, ਬਾਲਣ ਸੀ ਰੋਗ ਹੱਡਾਂ ਦਾ, ਹੌਂਕਿਆਂ ਦੀ ਭੱਠੀ ਤੇ ਚਾਵਾਂ ਦੀ ਰੱਖ ਕੜਾਹੀ, ਹਾਏ ਚਾਵਾਂ ਦੀ ਰੱਖ ਕੜਾਹੀ, ਭੁੰਨ ਬੈਠੇ ਸੱਧਰਾਂ ਨੂੰ ਖੁਸ਼ੀਆਂ ਦਾ ਲਾ ਕੇ ਰੇੜਕਾ, ਖੁਸ਼ੀਆਂ ਦਾ ਲਾ ਕੇ ਰੇੜਕਾ, ਬਚ ਗਏ ਗਮ ਫ਼ਕਰਾਂ ਨੂੰ। ਉਲਫਤ ਦੇ ਕਾਸੇ ਵਿੱਚੋਂ, ਉਲਫਤ ਦੇ ਕਾਸੇ ਵਿੱਚੋਂ ਇਹੋ ਸਭ ਬਚਿਆ ਏ। ਵਫ਼ਾ ਦੀ ਮੰਡੀ ਵਿੱਚੋਂ ਹਾਏ ਕਰਮ ਕੀ ਖੱਟਿਆ ਏ, ਵਫ਼ਾ ਦੀ ਮੰਡੀ ਵਿੱਚੋਂ।